ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਇਸ ਪਤਝੜ ਦੇ ਵਿੱਚ ਕੈਨੇਡਾ ਦੀਆਂ ਜ਼ਮਾਨਤ ਪ੍ਰਣਾਲੀ ਦੇ ਵਿੱਚ ਬਦਲਾਅ ਕਰੇਗੀ, ਜਿਹਦੇ ਨਾਲ ਹਿੰਸਕ ਅਪਰਾਧੀਆਂ ਨੂੰ ਸਲਾਖਾਂ ਪਿੱਛੇ ਰੱਖਣ ਦੇ ਉਦੇਸ਼ ਦੇ ਨਾਲ ਸਖਤ ਨਿਯਮ ਪੇਸ਼ ਕੀਤੇ ਜਾਣਗੇ। ਇਹ ਵਾਅਦਾ ਕਈ ਉੱਚ ਪ੍ਰੋਫਾਈਲ ਮਾਮਲਿਆਂ ਦੀ ਇੱਕ ਲੜੀ ਤੋਂ ਬਾਅਦ ਆਇਆ ਹੈ, ਜਿਸ ਨੇ ਜਨਤਕ ਸੁਰੱਖਿਆ ਅਤੇ ਭਾਈਚਾਰੇ ਦੀ ਰੱਖਿਆ ਕਰਨ ਦੀ ਨਿਆਂ ਪ੍ਰਣਾਲੀ ਦੀ ਯੋਗਤਾ ਬਾਰੇ ਬਹਿਸ ਨੂੰ ਨਵਾਂ ਰੂਪ ਦੇ ਦਿੱਤਾ ਹੈ।
ਦਰਅਸਲ ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਕੈਬਨਿਟ ਸੰਸਦ ਦੇ ਵਾਪਸ ਆਉਣ ਤੋਂ ਬਾਅਦ ਅਪਰਾਧਿਕ ਜ਼ਾਬਤੇ ਦੇ ਵਿੱਚ ਸੋਧ ਦੇ ਲਈ ਕਾਨੂੰਨ ਪੇਸ਼ ਕਰੇਗੀ। ਪ੍ਰਸਤਾਵਿਤ ਸੁਧਾਰਾਂ ਨੂੰ ਬੰਦੂਕ ਅਪਰਾਧਾਂ, ਬ੍ਰੇਕਾਂ ਅਤੇ ਕਾਰ ਚੋਰੀ ਵਰਗੇ ਗੰਭੀਰ ਅਪਰਾਧਾਂ ਦੇ ਦੋਸ਼ੀ ਵਿਅਕਤੀਆਂ ਨੂੰ ਗ੍ਰਿਫਤਾਰ ਤੋਂ ਥੋੜ੍ਹੀ ਦੇਰ ਬਾਅਦ ਰਿਹਾਅ ਹੋਣ ਤੋਂ ਰੋਕਣ ਦੇ ਲਈ ਤਿਆਰ ਕੀਤਾ ਗਿਆ ਹੈ। ਇਸ ਦੇ ਨਾਲ ਹੀ PM ਕਾਰਨੀ ਨੇ ਅੱਗੇ ਕਿਹਾ ਕਿ ਉਹਨਾਂ ਨੂੰ ਢੁਕਵੇਂ ਨਤੀਜੇ ਭੁਗਤਣੇ ਪੈਣਗੇ, ਜਿਹਦੇ ਵਿੱਚ ਸਭ ਤੋਂ ਗੰਭੀਰ ਅਪਰਾਧਾਂ ਦੇ ਲਈ ਲਗਾਤਾਰ ਸਜ਼ਾਵਾਂ ਵੀ ਸ਼ਾਮਲ ਨੇ।
It's, it's about having the best quality of life in the world in Canada. And there are a series of things that we're doing that's going to add to Canadian quality of life. I'm going to focus on two. Uh, we're in the Peel region. I'll, I'll focus on two that are issues here. There are issues elsewhere in the, in the country. Uh, and the first is uh, around crime uh, and safety uh, in our neighborhoods. Uh, this government is committed to reforming the criminal code uh, to ensure that organized crime, gang crime, crime with handguns, home invasions, auto theft, that the individuals who participate in those crimes pay the price they should, with consecutive sentencing, that they are not in a position where they commit a crime one day and they're arrested and then out of uh, out of jail, out on bail uh, the next. Uh, so bail reform being at the heart of it. We're committed to having more officers at our border, a thousand more border agents, more R C M P, committed to working more closely with the provinces. And I'll give you a specific example uh, with respect to the last. Um, uh, we've been working with the Council of Federation, all the provinces, on bail reform. We will be legislating on that. We're proposing legislation, I should say, uh, to the House uh, on that uh, next month. Um, I met with uh, Premier Ford uh, this morning uh, as part of an ongoing conversation about how we can address these issues, what the federal government needs to do on the criminal code. I agree with Premier Ford on these issues, and that's why we're, uh, we're moving on them. What the province and the municipality can do in terms of policing more effectively. So we're working very closely.
ਦੱਸਦੇ ਐਲਾਨ ਤੋਂ ਪਹਿਲਾਂ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਾਰਨੀ ਦੇ ਨਾਲ ਮੁਲਾਕਾਤ ਕੀਤੀ ਅਤੇ ਯੂਥ ਕ੍ਰਿਮੀਨਲ ਜਸਟਿਸ ਐਕਟ ਦੇ ਤਹਿਤ ਹੋਰ ਲਾਜ਼ਮੀ ਘੱਟੋ-ਘੱਟ ਸਜ਼ਾਵਾਂ ਅਤੇ ਪਾਬੰਦੀਆਂ ਸਮੇਤ ਵਿਆਪਕ ਤਬਦੀਲੀਆਂ ਦੇ ਲਈ ਦਬਾਅ ਪਾਇਆ। ਫੋਰਡ ਨੇ ਕਿਹਾ ਕਿ ਅਪਰਾਧੀਆਂ ਨੂੰ ਜ਼ਮਾਨਤ ਤੇ ਰਿਹਾਅ ਕੀਤੇ ਜਾਣ ਦੇ ਵਾਰ-ਵਾਰ ਮਾਮਲਿਆਂ ਤੋਂ ਬਾਅਦ ਨਿਵਾਸੀ ਨਿਆਂ ਪ੍ਰਣਾਲੀ ਤੋਂ ਵਿਸ਼ਵਾਸ ਗੁਆ ਰਹੇ ਨੇ, ਸਿਰਫ ਨਵੇਂ ਅਪਰਾਧ ਕਰਨ ਦੇ ਲਈ। ਫੋਰਡ ਨੇ ਕਿਹਾ, ਇਸ ਨੂੰ ਘੱਟ ਨਹੀਂ ਕੀਤਾ ਜਾ ਸਕਦਾ। ਜਦੋਂ ਕਿਸੇ ਉੱਤੇ ਘਿਨਾਉਣੇ ਅਪਰਾਧ ਦਾ ਦੋਸ਼ ਲਗਾਇਆ ਜਾਂਦਾ ਹੈ ਤਾਂ ਉਸ ਨੂੰ ਹਿਰਾਸਤ ਦੇ ਵਿੱਚ ਰਹਿਣਾ ਚਾਹੀਦਾ ਹੈ ਤੇ ਲੋਕ ਬਹੁਤ ਸਹਿ ਚੁੱਕੇ ਨੇ।
ਦੱਸ ਦਈਏ, ਫੋਰਡ ਨੇ ਇਸ ਮੁੱਦੇ ਨੂੰ ਸੜਕ ਸੁਰੱਖਿਆ ਦੇ ਨਾਲ ਵੀ ਜੋੜਿਆ, ਜਿਹਦੇ ਵਿੱਚ ਵਿਚਰਚ ਸਟਾਪਵਿਲ ਦੇ ਵਿੱਚ ਪੈਂਤੀ ਸਾਲਾ ਐਂਡਰੂ ਕ੍ਰਿਸਟੀਲੋ ਦੀ ਹਾਲ ਹੀ ਦੇ ਵਿੱਚ ਹੋਈ ਮੌਤ ਦੇ ਵੱਲ ਇਸ਼ਾਰਾ ਕਰ ਦਿੱਤਾ। ਉਹ ਹਾਦਸੇ ਦੇ ਵਿੱਚ ਦੋਸ਼ੀ ਕਿਸ਼ੋਰ ਡਰਾਈਵਰ, ਜਿਸ ਨੇ ਇਸ ਸਾਲ ਦੇ ਸ਼ੁਰੂ ਦੇ ਵਿੱਚ ਫੋਰਡ ਦੇ ਆਪਣੇ ਵਾਹਨ ਦੇ ਨਾਲ ਵੀ ਟੱਕਰ ਮਾਰੀ ਸੀ ਤੇ ਖਤਰਨਾਕ ਡਰਾਈਵਿੰਗ ਦਾ ਦੋਸ਼ ਹੈ, ਤੇ ਫੋਰਡ ਨੇ ਇਸ ਤਰ੍ਹਾਂ ਦੇ ਅਪਰਾਧਾਂ ਦੇ ਦੋਸ਼ਾਂ ਵਾਲੇ ਲੋਕਾਂ ਦੇ ਲਈ ਤੁਰੰਤ ਲਾਇਸੈਂਸ ਮੁਅੱਤਲ ਕਰਨ ਵਾਲੇ ਕਾਨੂੰਨ ਦਾ ਪ੍ਰਸਤਾਵ ਰੱਖਣ ਦਾ ਵੀ ਵਾਅਦਾ ਕੀਤਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।